ਬਾਈ ਜੀ, ਆਹ ਗੁਰੂ ਨਾਨਕ ਨੇ ਤਰਕੰਡੀ ਤੇ ਪਾਰਾ ਲਾਇਆ ਅਤੇ ਇਹਨੂੰ ਆਪਾਂ ਪਾਰਾ ਐਂ ਜਮਾਂ ਸੈੱਟ ਕਰਕੇ ਲਾ ਸਕਦੇ ਹਾਂ ਵੀ ਇਹਦੇ ਨਾਲ ਜਿਹੜਾ ਆਪਾਂ ਟਾਵਰ ਲਾਉਣੇ ਵਾਹਣ 'ਚ, ਉਹ ਵਿੰਗਾ ਟੇਢਾ ਨਹੀਂ ਲੱਗਦਾ, ਜਮਾਂ ਓਕੇ ਲੱਗ ਜਾਂਦਾ ਅਤੇ ਕਰਾਹੇ 'ਚ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਲਓ ਜੀ, ਹੁਣ ਆਪਾਂ ਤਰਕੰਡੀ ਤੇ ਟਾਵਰ ਕੱਸ ਲਿਆ ਅਤੇ ਆਪਾਂ ਲੇਵਲ ਤਾਹਾਂ ਕੱਢ ਕੇ ਇਹਨੂੰ ਰੇਂਜ 'ਚ ਲਿਆ ਕੇ ਅਤੇ ਹੁਣ ਆਪਾਂ ਕਰਾਹਾ ਚਾਲੂ ਕਰਦੇ ਹਾਂ। ਤੁਹਾਨੂੰ ਇਸ ਇਹਦੀ ਮੈਂ ਸਾਰੀ ਵੀਡੀਓ ਦਿਖਾਊਂਗਾ।